ਕਰਤੀ ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਰਜਿਸਟਰਡ ਪੰਜਾਬ। ਪਿਛਲੇ ਦਿਨੀ ਅਸੀਂ ਮੋਘੀਪੁਰੇ ਤੋਂ ਸਿੰਘ ਦੀ ਵੀਡੀਓ ਪਾਈ ਸੀ, ਜੋ ਕਿ ਬਿਮਾਰੀ ਦੀ ਹਾਲਤ ਵਿੱਚ ਘਰੇ ਪਿਆ ਸੀ। ਉਸ ਨੂੰ ਚੱਕ ਕੇ ਹਸਪਤਾਲ ਦਾਖਲ ਕਰਾਇਆ ਗਿਆ। ਦਾਨੀ ਵੀਰਾਂ ਦੇ ਸਹਿਯੋਗ ਦੇ ਨਾਲ ਉਹਦਾ ਇਲਾਜ ਚੱਲ ਰਿਹਾ। ਅੱਜ ਉਸ ਵੀਡੀਓ ਨੂੰ ਵੇਖ ਕੇ ਜਨੇਰ ਨਗਰ ਤੋਂ ਭਾਈ ਮਹਿੰਦਰ ਸਿੰਘ ਸਾਡੇ ਕੋਲ ਪਹੁੰਚੇ ਨੇ ਇੱਥੇ, ਜਿਨ੍ਹਾਂ ਦੀਆਂ ਤੁਸੀਂ ਲੱਤਾਂ ਵੇਖ ਸਕਦੇ ਹੋ, ਦੋਨੇ ਕੱਟੀਆਂ ਹੋਈਆਂ, ਪਰ ਇੱਕ ਲੱਤ ਦੀ ਹੱਡੀ ਬਾਹਰ ਆਈ ਹੋਈ ਹੈ, ਜਿਹਦੇ ਨਾਲ ਇਨਫੈਕਸ਼ਨ ਹੋਈ ਹੈ। ਬਹੁਤ ਜ਼ਿਆਦਾ ਸੁੱਜੀ ਹੋਈ ਲੱਤ ਹੈ ਤੇ ਵਿੱਚ ਪਾਕ ਪਈ ਹੋਈ ਹੈ। ਤਾਂ ਉਸ ਦੇ ਇਲਾਜ ਵਾਸਤੇ ਉਹ ਫਰਿਆਦ ਕਰਨ ਵਾਸਤੇ ਬਾਬਾ ਬੁੱਢਾ ਜੀ ਗ੍ਰੰਥੀ ਭਲਾਈ ਚੈਰੀਟੇਬਲ ਟਰੱਸਟ ਕੋਲੇ ਪਹੁੰਚੇ ਸਨ। ਸੋ ਬੇਨਤੀ ਹੈ, ਕਿਉਂਕਿ ਦਾਨ ਜਿਹੜਾ ਸਾਡਾ ਹੈ, ਉਹ ਇਹ ਹੈ ਵੀ ਜਿਹੜਾ ਲੋੜਵੰਦ ਤੇ ਲੱਗ ਜੇ ਜਾਂ ਕਿਸੇ ਦਾ ਇਲਾਜ ਹੋ ਜੇ, ਇਹ ਬਾਬੇ ਨਾਨਕ ਦੀ ਗੋਲਕ ਹੀ ਇਹ ਹੈ। ਸੋ ਦਾਨੀ ਸੱਜਣਾਂ ਨੂੰ ਬੇਨਤੀ ਹੈ, ਕੋਈ ਵੀ ਦਾਨ ਕਰਨਾ ਚਾਹੁੰਦਾ ਹੈ, ਕਿਉਂਕਿ ਇਲਾਜ ਕਰਾਉਣਾ ਬੜਾ ਜ਼ਰੂਰੀ ਹੈ, ਨਹੀਂ ਤੇ ਲੱਤ ਵੱਧਦੀ ਜਾ ਰਹੀ ਹੈ ਤਾਂ ਉਹ ਸਮਾਂ ਦੂਰ ਨਹੀਂ, ਅੱਗੇ ਹੋ ਸਕਦਾ ਕੱਟਣੀ ਨਾ ਪੈ ਜੇ ਫਿਰ ਜੇ ਵੱਧ ਗਈ ਤਾਂ। ਪਰ ਅੱਜ ਇਲਾਜ ਹੋ ਸਕਦਾ ਹੈ। ਉਹਦੇ ਵਿੱਚ ਵਿਚਾਰਿਆਂ ਕੋਲ, ਇਹਨਾਂ ਕੋਲ ਫੋਨ ਨੰਬਰ ਵੀ ਹੈ ਨਹੀਂ, ਕੋਈ ਫੋਨ ਵੀ ਹੈ ਨਹੀਂ। ਮੈਂ ਤਾਂ ਕਿਹਾ ਸੀ ਤੁਸੀਂ ਆਪਣਾ ਨੰਬਰ ਦਿਓ, ਪਰ ਇਹਨਾਂ ਕੋਲ ਫੋਨ ਹੀ ਹੈ ਨਹੀਂ। ਇਸ ਕਰਕੇ ਤੁਸੀਂ ਕੋਈ ਵੀ ਜਿਹੜਾ ਦਾਨੀ ਸੱਜਣ ਹੈ, ਜੋ ਇਸ ਪਰਿਵਾਰ ਦੀ ਆ, ਤਿੰਨੇ ਵਿਚਾਰੇ ਬੈਠੇ ਆ, ਕਮਾਉਣ ਵਾਲਾ ਕੋਈ ਵੀ ਨਹੀਂ ਹੈ, ਜੇ ਕੋਈ ਸੇਵਾ ਕਰਨੀ ਚਾਹੁੰਦਾ ਹੈ ਤੇ ਉਹ ਸਾਡੇ ਟਰੱਸਟ ਨਾਲ ਸੰਪਰਕ ਕਰ ਸਕਦਾ ਹੈ। ਨੰਬਰ ਮੇਰਾ ਅਠਾਨਵੇਂ ਇੱਕ ਚੁਤਾਲੀ ਸੰਤਾਲੀ ਦੋ ਸੱਤਰ ਉੱਤੇ ਵੀ ਲਿਖ ਕੇ ਪਾ ਦਿੱਤਾ ਜਾਵੇਗਾ। ਜਿਹੜਾ ਵੀ ਵੀਰ ਸੰਪਰਕ ਕਰਨ ਚਾਹੁੰਦਾ, ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਜੇ ਕੋਈ ਆਪ ਜਾ ਕੇ ਦਾਨ ਦੇਣਾ ਚਾਹੁੰਦਾ ਹੈ ਤੇ ਆਪਾਂ ਇਹਨਾਂ ਦਾ ਐਡਰੈਸ ਲੈ ਲਾਂਗੇ ਤੇ ਐਡਰੈਸ ਤੁਹਾਨੂੰ ਦੇ ਦਿੱਤਾ ਜਾਵੇਗਾ ਤਾਂ ਕਿ ਇਹਨਾਂ ਦਾ ਇਲਾਜ ਹੋ ਸਕੇ। ਸੋ ਵੀਰੋ, ਇਹੀ ਅਸਲੀ ਸਾਡੀ ਜਿਹੜੀ ਸੇਵਾ ਹੈ, ਲੋੜਵੰਦ ਦੀ ਸਹਾਇਤਾ ਜਾਂ ਕੋਈ ਬਿਮਾਰ ਬੰਦਾ ਹੈ ਉਹਦਾ ਇਲਾਜ ਹੋ ਜੇ, ਇਦੋਂ ਵੱਡਾ ਕੋਈ ਪੁੰਨਦਾਨ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਟਰੱਸਟ ਵੱਲੋਂ, ਸਾਰੇ ਸਿੰਘਾਂ ਵੱਲੋਂ ਕਿ ਜੇ ਤੁਸੀਂ ਸੇਵਾ ਲਾਉਣੀ ਹੈ ਤਾਂ ਇਹੋ ਜਿਹੇ ਸਿੰਘਾਂ ਤੇ ਲਾਓ ਜਿਨ੍ਹਾਂ ਦੀ, ਕਿਉਂਕਿ ਲੋੜਵੰਦ ਵੀ ਹੈ, ਗਰੀਬ ਵੀ ਹੈ ਤੇ ਪਰਿਵਾਰਕ ਲੋੜਾਂ ਵੀ ਨੇ, ਸਾ- ਸਾਰੇ ਪਾਸਿਓਂ ਵਿਚਾਰੇ ਹਾਰ ਕੇ ਤਾਂ ਹੀ ਬੰਦਾ ਇਸ ਪਾਸੇ ਚੱਲਦਾ ਵੀ ਚਲੋ ਕਿਤੇ ਕਿਤੇ ਨਾ ਕਿਤੋਂ ਇਲਾਜ ਹੋ ਜੇ, ਮਾਇਆ ਦੀ ਕਮੀ ਹੋਣ ਕਰਕੇ। ਸੋ ਇਹ ਵੀਰ ਵੀ ਮਾਇਆ ਦੀ ਕਮੀ ਕਰਕੇ ਅੱਜ ਕਈ ਪਿੰਡਾਂ 'ਚੋਂ ਹੁੰਦਾ ਹੋਇਆ ਇੱਥੇ ਪਹੁੰਚਿਆ, ਕਿਉਂਕਿ ਪਤਾ ਨਹੀਂ ਸੀ ਇਹਨੂੰ ਟਿਕਾਣੇ ਦਾ, ਹੌਲੀ ਹੌਲੀ ਵਿਚਾਰੇ ਇੱਥੇ ਪਹੁੰਚੇ ਆ। ਸੋ ਵੀਰੋ, ਬੇਨਤੀ ਹੈ ਵੱਧ ਤੋਂ ਵੱਧ ਇਹਨਾਂ ਦੀ ਸਹਾਇਤਾ ਜ਼ਰੂਰ ਕਰੋ, ਕਿਉਂਕਿ ਨੰਬਰ ਇਹਨਾਂ ਦਾ ਹੈ ਨਹੀਂ। ਵੈਸੇ ਤੇ ਅਸੀਂ ਅਗਲੇ ਦਾ ਨੰਬਰ ਹੀ ਪਾਉਂਦੇ ਆ ਤਾਂ ਕਿ ਆਪ ਜੀ ਅਗਲੇ ਨਾਲ ਸੰਪਰਕ ਕਰ ਸਕੋ, ਪਰ ਅੱਜ ਇਹਨਾਂ ਦਾ ਨੰਬਰ ਕੋਈ ਨਹੀਂ ਹੈ। ਇਸ ਕਰਕੇ ਤੁਸੀਂ ਸਾਡੇ ਟਰੱਸਟ ਨਾਲ ਸੰਪਰਕ ਕਰ ਸਕਦੇ ਹੋ। ਅਸੀਂ ਇਹਨਾਂ ਦਾ ਇਲਾਜ ਤੁਹਾਡੇ ਦਾਨ ਦੇ ਮਾਧਿਅਮ ਰਾਹੀਂ ਕਰਵਾ ਸਕਦੇ ਹਾਂ, ਕਿਉਂਕਿ ਆਪਣੇ ਆਪਦੇ ਕੋਲ ਤੇ ਸਾਡੇ ਕੋਲੇ ਵੀ ਕੋਈ ਬਹੁਤੀ ਮਾਇਆ ਨਹੀਂ। ਤਾਂ ਅਸੀਂ ਵਿਦੇਸ਼ੀ ਵੀਰਾਂ ਨੂੰ ਹੱਥ ਜੋੜ ਬੇਨਤੀ ਕਰਦੇ ਹਾਂ, ਪੁਰਜੋਰ ਬੇਨਤੀ ਕਰਦੇ ਹਾਂ ਵੀ ਜੇ ਦਾਨ ਲਾਉਣਾ ਹੈ ਤਾਂ ਇਹੋ ਜਿਹੇ ਗਰੀਬ ਸਿੰਘਾਂ ਤੇ ਲਾਓ ਜਿਨ੍ਹਾਂ ਦਾ ਇਲਾਜ ਹੋ ਸਕੇ। ਸੋ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।